ਕਹਿੰਦੇ ਨੇ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਮਲਜ਼ਮ ਜਿਆਦਾ ਸਮਾਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਘੱਟਾ પા ਕੇ ਫਰਾਰ ਨਹੀਂ رہ ਸਕਦੇ ਤੇ ਕੁਝ ਇਸੇ ਤਰੀਕੇ ਹੋਇਆ ਹੈ ਅੰਮ੍ਰਿਤਸਰ ਦੇ ਵਿੱਚ ਜਿੱਥੇ ਇੱਕ ਘਟਨਾ ਦੇ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਤਿੰਨ ਮਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਣਕਾਰੀ ਮੁਤਾਬਿਕ ਰਣਜੀਤ ਐਵੇਨਿਊ ਦੇ ਰੈਸਟੋਰੈਂਟ 'ਚ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸੀਸੀਟੀਵੀ ਆਧਾਰ ਤੇ ਮਲਜ਼ਮਾਂ ਨੂੰ ਟ੍ਰੇਸ ਕਰਨਾ ਸ਼ੁਰੂ ਕਰ ਦਿੱਤਾ ਤੇ ਆਖਰਕਾਰ ਪੁਲਿਸ ਦੇ ਹੱਥੇ ਮਲਜ਼ਮ ਆ ਗਏ ਮੁਲਜ਼ਮ ਨੂੰ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਈਟ ਲੈ ਕਰਦੇ ਹਾਂ। ਹਾਂਜੀ 23 ਤਰੀਕ ਨੂੰ ਦੀ ਰਾਤ ਨੂੰ ਅਰਾਊਂਡ 9:11 ਵਜੇ ਇੱਕ ਸਾਨੂੰ ਕਾਲ ਿਸੀ ਹੋਈ ਲੜਕਾ ਨਵਚੇਤਨ ਬੰਦ ਲੋ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਉੱਤੇ ਓਪਨ ਫਾਇਰ ਕੀਤਾ ਜੀ। ਕਿ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੀ ਸੀ। ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ। ਜੋ ਬਾਅਦ ਆ ਕੇ ਇਹਨਾਂ ਦਾ ਹੱਦੋਬਾਹੀ ਵਿੱਚ ਬਦਲ ਗਈ। ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਦਾ ਸੀ ਬੀਬੇ ਜਿਹਨੂੰ ਪਾਉ ਕਹਿੰਦੇ ਨੇ ਉਹਨੇ ਫਾਇਰ ਕੀਤੇ ਜੀ ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਕਿ ਜਿਹੜੇ ਚਾਰ ਲੜਕੇ ਸੀ ਇਹਨਾਂ ਨੇ ਬਾਈਨਿੰਗ ਆਪ ਫਾਇਰ ਦੀ ਜਿਸ਼ੋ ਜੀ 307 25 ਦਾ ਇਹ ਚਿੰਨ੍ਹ ਆ ਰਿਹਾ ਹੈ। ਕੋਈ ਬੰਦੂਗੀ ਕਾਰਨ ਕੀ ਹੈ ਜੀ ਇਹ ਇਹਨਾਂ ਦਾ ਜੀ ਕਾਰਨ ਸੀਗਾ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸਨ ਤਾਂ ਬੇਕੀ ਕਿੰਨੀ ਹੁੰਦੀ ਹਸੀ ਆ ਸਭ ਨੂੰ ਸੋਦੋ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ। ਉਹ ਬਹਿਸ ਤੋਂ ਬਾਅਦ ਇਹ ਕੋ ਪਾਰਟੀਆਂ ਤੋਂ ਬਾਹਰ ਜਾਂਦੀਆਂ ਵਾ। ਇਹ ਆਪਾਂ ਹੋ ਲੈਂਦੇ ਉਸ ਤੋਂ ਬਾਅਦ ਜਿਹੜਾ ਨਮ ਵਿਵੇਕ ਲੜਦਾ। ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਾ ਚੇਤਰ ਤੋਂ ਇਹਦੇ ਪੈਰ ਦੇ ਵਿੱਚ ਲੱਗਿਆ। 2029 ਦੀ ਜਿੰਨੀਆਂ ਸਿਰਫ ਵਜਾ ਕੋਈ ਰੰਜਿਸ਼ ਨਹੀਂ ਆ ਸਿਰਫ ਇੱਕ ਆਪਸ ਵਿੱਚ ਝਗੜਾ ਇਹਨਾਂ ਨੇ ਕੀਤਾ ਫ੍ਰਿੰਗ ਕੀਤਾ ਇਹਨਾਂ ਪਾਰਟੀ। ਉਹ ਐਸਾ ਚ ਕੋਈ ਵਜਾ ਨਹੀਂ ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਸਰ। ਜੀ ਸਰ ਇਹਦੇ ਕੋਲ ਜਿਹੜਾ ਆਪਾਂ ਰਿਮਾਰਕ ਜਿਹਨਾਂ ਦਾ ਤਾਇਆ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ ਵੈਸੇ ਤੇ ਇਹਨਾਂ ਨੂੰ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਵਪਕ ਸੀਗਾ ਉਹ ਕਿਹੜਾ ਯੂਜ਼ ਕੀਤਾ ਗਿਆ। ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ। ਉਦੋਂ ਫਾਈਲ ਰਿਸਪੌਂਸ ਦੀ ਆਪਾਂ ਨੂੰ ਲੜਕੇ ਜਿਹੜੇ ਕੱਲ ਦਾ ਸੁਮਿਤ ਜਿਹਨੂੰ ਆਪਾਂ ਆਪੇ ਪੜ੍ਹ ਲਿਆ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਅਪਰ ਅੱਤ ਕੱਲ ਰ ਅੱਤ ਸਾਡੀ ਅਪਟੀਮ ਪਹੁੰਚੀ ਤੇ ਲੋਸੀ ਪਤਾ ਲੱਗਾ ਰਿਪੋਰਟ ਮਿਸ਼ਨ ਆਈ ਸੀ ਕਿ ਬੱਲੋ ਜੀ ਰਹੇ ਆ ਤਿੰਨ ਲੜਕੇ ਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਟੈਸਟ ਕੀਤਾ ਵਾ ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਬਾਈ ਨੇਮ ਚਾਰ ਲੜਕਿਆਂ ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ 모হিত ਵਿਵੇਕ ਅਤੇ ਸੰਗੂ ਹੈ ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਬਲੌਸੀ ਲੈ ਕੇ ਗਿਆ ਸੀ ਵਾ ਇਹਨਾਂ ਚ ਆਪਸ ਇਹਨਾਂ ਦਾ ਕਸੇ ਨਹੀਂ ਲੱਗਦਾ ਵਾ ਜੋ ਬਾਉ ਹੈ ਉਹਦਾ ਕਸਮ ਲੱਗਦਾ ਤਾਂ ਇੰਨੇ ਉਹਨਾਂ ਨੂੰ 50 ਦੀ ਢਲੌਸੀ ਲੈ ਕੇ ਜਾ ਕੇ ਉਹਨੂੰ ਬਣਾ ਦਿੱਤਾ ਆਪਾ ਇਹਨੂੰ ਵਿੱਚ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਅਦਾ ਕਰਕੇ ਜੇ ਆਪਾ ਨਾ ਦਿੱਤਾ ਉਹਨੂੰ ਵੀ ਨਾਲ ਅਰੈਸਟ ਕੀਤਾ ਇਕ ਤੇ ਰਹੇ ਦਿਸਣਗੇ ਸੀਸੀਟੀਵੀ ਸਾਹਮਣੇ ਆਈਗੀ ਆਪਾਂ ਪਤਾ ਲਗਾ ਕੇ ਕਿੱਦੇ ਰਸਤੇ ਕਿ ਕਿੰਨੇ ਦਿਨ ਤੋਂ ਆਪ ਨੂੰ ਆਪ ਪੱਟੇ ਰੈਂਡ ਅਰਾਊਂਡ ਅਦਾਪਾਣਾ ਦੇ ਟਾਣਾ ਦੇ ਅੰਦਰ ਇਹਨਾਂ ਨੇ ਆਪਸ ਵਿੱਚ ਬਹਿਸ ਕਰ ਜੋ ਕਿ ਬਾਹਰ ਆ ਕੇ ਲਾਈਟ ਹੋ। ਉਹ ਪੀ ਆ ਬਟਾ ਫਰੈਂਡ ਜੀ ਦਾ ਐਸ ਐਸ ਕੋਈ ਸਾਹਮਣੇ ਨਹੀਂ ਹੋਈ ਕੋਈ ਕੱਲ ਨਹੀਂ ਉਹਨਾਂ ਨੇ ਆਪਸ ਕੋਈ ਪਹਿਲਾਂ ਕੋਈ ਰੰਜਿਸ਼ ਹੋਈ ਹੈ ਜਾਂ ਬਣਾਣਾ ਕੋਈ ਨਾ ਦੇਖਦੇ ਜਿਨਾਂ ਜਿਓ ਕੋਈ ਆਜਾ ਸੰਭਲ। ਉਹਨਾਂ ਜੀ ਨੇ ਉਮਰ ਕਿੰਨੀ ਦੇ ਕਾਰੋਬਾਰ ਕੀ ਨਾ ਬਣਦਾ। ਇਹ ਸਟੂਡੈਂਟ ਨਹੀਂ ਹੈ अराउंड 30 ਤੋਂ 40 45 ਸਾਲ ਦੇ ਵਿੱਚ ਇਹਨਾਂ ਦੇ ਜੜੇ ਹੈਗੇ ਆ ਇਸ ਤੇ ਆਪਣੇ ਇਹਨਾਂ ਤੋਂ ਇੱਕ ਕੰਮ ਹੈਗੇ ਨਹੀਂ ਕੋਈ ਆਪਣੀ ਸਟੱਡੀ ਨਹੀਂ ਕਰਦੇ ਸਾਰੇ ਆਪਣੇ ਕੰਮ ਕਰ ਬਿਜ਼ਨਸ ਕਰ। ਉਹ ਪਹਿਲਾਂ ਵੀ ਪੜ੍ਹਦੇ ਵਰਜੋ ਕੋਈ ਨੀ ਤੰਗੇ ਪਰਿਵਾਰਾਂ ਦੇ ਬੱਚੇ ਨਹੀਂ ਕੋਈ ਐਸਾ ਚੰਗਾ ਦਾ ਕੋਈ ਕ੍ਰਿਮੀਨਲ ਰਿਪੋਰਟ ਕੋਈ ਕਰਾਉਣਾ ਨਹੀਂ ਮੈਂ ਸਿਰਫ ਸਿਰਫ ਅਈ ਕਿਦ ਨੂੰ ਦੇਖਿਆ ਇਹਨਾਂ ਨੇ ਕਿਉਂ ਮੈਨੂੰ ਵੀ ਕਰਾ ਦਿੱਤਾ ਕਿ ਇਹਨਾਂ ਨੇ ਦੇਖਿਆ ਇਹਨਾਂ ਨੇ ਕੋਈ ਪੂਰੀ ਵੜਦਾ ਇਸ ਕਰਕੇ ਇਹਨਾਂ ਦਾ ਬੁਸਟਰ ਹੋ ਰਿਹਾ ਇਸ ਸਬੰਧ ਵਿੱਚ ਸੁਪਤੀ ਕਰਨ ਦੀ ਲੋੜ ਹੈ ਸਭ ਤੋਂ ਪਹਿਲਾਂ ਇਹ ਚੀਜ਼ ਨਹੀਂ ਉਸ ਤੋਂ ਸੌਲਟ ਕਰਨਾ ਚਾਹੀਦਾ ਵਾ ਜਿਹੜਾ ਹੈ ਛੋਟੀ ਜੀ ਗੱਲ ਕੋਈ ਉਹਦਾ ਕੋਈ ਚੰਗੇ ਪਰਿਵਾਰ ਹੈ ਤੁਹੇ ਮਿਲੇ ਵੀ ਉਹਨਾਂ ਪਰਿਵਾਰਾਂ ਨੂੰ ਬਟ ਦੇਖੋ ਇਹ ਉਹਦੇ ਕੋ ਗੁੱਸੇ ਕਰਕੇ ਜਿਹੜਾ ਮਾੜੀ ਨਰਾਜ਼ਗੀ ਸੀ ਉਹ ਬਾਹਰ ਆ ਕੇ ਨਾਲ ਫੈਟ ਚ ਗਿਆ। ਬੋਲਿਆ ਕਿ ਬਾਪੂ ਅ ਦੋ ਬੰਦਿਆਂ ਨੂੰ ਤਾਂ ਦੇਖ ਛੱਡ ਕੇ ਆਇਆ ਬਾਕੀ ਤਿੰਨਾਂ ਨੂੰ ਮਾਰਕ ਲੰਦਾ ਕਿ ਉਹ ਕੋ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਇਹ ਕੱਢੀ ਰਿਕਵਰ ਕਰਾਂਗੇ। ਇਹਦੇ ਉਹ ਪਿਛੇ ਨਾਲ ਦੇ ਕਿਸੇ ਕੋਲ ਕਾਨੂੰਨ ਕਰਵਾਇਆ ਨਹੀਂ ਬਟ ਕੋਈ ਨਾ ਦੋਸਰਾਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾ ਨਹੀਂ ਸੀ। ਕਹਿੰਦੇ ਨੇ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ। ਮੁਲਜ਼ਮ ਜਿਆਦਾ ਸਮਾਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਫਰਾਰ ਨਹੀਂ ਰਹਿ ਸਕਦੇ ਤੇ ਕੁਝ ਇਸੇ ਤਰੀਕੇ ਹੋਇਆ ਹੈ ਅੰਮ੍ਰਿਤਸਰ ਦੇ ਵਿੱਚ ਜਿੱਥੇ ਇੱਕ ਘਟਨਾ ਦੇ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਣਕਾਰੀ ਮੁਤਾਬਿਕ ਰਣਜੀਤ ਐਵੇਨਿਊ ਦੇ ਇੱਕ ਰੈਸਟੋਰੈਂਟ 'ਚ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸੀਸੀਟੀਵੀ ਆਧਾਰ 'ਤੇ ਮੁਲਜ਼ਮਾਂ ਨੂੰ ਟ੍ਰੇਸ ਕਰਨਾ ਸ਼ੁਰੂ ਕਰ ਦਿੱਤਾ ਤੇ ਆਖਰਕਾਰ ਪੁਲਿਸ ਦੇ ਹੱਥੇ ਮੁਲਜ਼ਮ ਆ ਗਏ ਮੁਲਜ਼ਮਾਂ ਨੂੰ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਬਿਲਹਾਰ ਉਹਨਾਂ ਦੇ ਕੋਲੋ ਕਸ਼ਕਸ਼ ਕੀਤੀ ਜਾ ਰਹੀ ਹੈ ਬਾਈਟਲੇ ਕਰਦੇ ਹਾਂ ਜੀ 23 ਤਰੀਕ ਨੂੰ ਦੀ ਰਾਤ ਨੂੰ ਅਰਾਊਂਡ 9:11 ਵਜੇ ਇੱਕ ਸਾਨੂੰ ਕਾਲ ਦੇਸੀ ਹੋਈ ਲੜਕਾ ਨਵਚੇਤਨ ਬੰਦ ਲੋ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ ਕਿ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੀ ਸੀ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ ਬਾਜੀ ਹੋਈ ਦੁਬਾਰਾ ਆ ਕੇ ਇਹਨਾਂ ਦਾ ਹੱਦੋ ਪਾਈ ਵਿੱਚ ਬਦਲ ਗਈ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਦਾ ਸੀ ਬੀਬੇ ਜਿਹਨੂੰ ਬਾਉ ਕਹਿੰਦੇ ਨੇ ਉਹਨੇ ਫਾਇਰ ਕੀਤੇ ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਕਿ ਜਿਹੜੇ ਚਾਰ ਲੜਕੇ ਸੀ ਇਹਨਾਂ ਨੇ ਬਾਈਨਿੰਗ ਆਪਾਂ ਫਾਇਰ ਦੀ ਸ਼ੋਧੀ 307 25 ਦਾ ਇਹ ਚਿੰਨ੍ਹ ਆ ਰਿਹਾ ਕੋਈ ਬੰਦੂਕੀ ਕਾਰਨ ਕੀ ਰਿਹਾ ਇਹ ਇਹਨਾਂ ਦਾ ਜੀ ਕਾਰਨ ਸੀਗਾ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸਨ ਤਾਂ ਬੇਕ ਕਿੰਨੀ ਹੁਸੀਆ ਸੀ ਤੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਉਹ ਬਹਿਸ ਤੋਂ ਬਾਅਦ ਇਹ ਕੋ ਪਾਰਟੀਆਂ ਤੋਂ ਬਾਹਰ ਜਾਂਦੀਆਂ ਵਾ ਇਹ ਆਪਾਂ ਹੋ ਲੈਂਦੇ ਉਸ ਤੋਂ ਬਾਅਦ ਜਿਹੜਾ ਨਫ ਵਿਵੇਕ ਲੜਦਾ ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਫ ਚੇਤ ਉਹਦੇ ਪੈਰ ਦੇ ਵਿੱਚ ਲੱਗਿਆ ਤੇ ਤੁਹਾਡਾ ਰੰਜਿਸ਼ ਨਹੀਂ ਸਿਰਫ ਇੱਕ ਆਪਸ ਵਿੱਚ ਝਗੜਾ ਇਹਨਾਂ ਨੂੰ ਕੀਤਾ ਹੈ ਹਰਪਾਰਟੀ ਉਹ ਐਸਾ ਚ ਕੋਈ ਵਜ੍ਹਾ ਨਹੀਂ ਕੋ ਪ੍ਰਾਣੀ ਰੰਜਿਸ਼ ਕੋਈ ਸਰ ਜੀ ਸਰ ਇਹ ਕੋਈ ਜਿਹੜਾ ਆਪਾਂ ਰਿਮਾਰਕ ਜਿਹਨਾਂ ਦਾ ਇਹਦੇ ਵਿੱਚੋਂ ਜਿਹੜਾ ਬਰਾਮਤ ਕੀਤਾ ਜਾਊਗਾ ਵੈਸੇ ਤੇ ਇਹਨਾਂ ਨੂੰ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਵਪਕ ਸੀਗਾ ਉਹ ਜਿਹੜਾ ਯੂਜ਼ ਕੀਤਾ ਗਿਆ ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ ਵਿਦਨ ਫਾਈਵ ਮਿੰਟਸ ਪਹੁੰਚ ਕੇ ਆਪਾਂ ਨੂੰ ਲੜਕੇ ਜਿਹੜੇ ਕੱਲ ਦਾ ਸੁਮੇਤ ਜਿਹਨੂੰ ਆਪਾਂ ਆਪੇ ਫੜ ਲਿਆ ਤੇ ਉਸਕੇ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਅਪਰ ਹੱਥ ਕੱਲ ਰੱਥ ਸਾਡੀ ਅਪਟੀਮ ਪਹੁੰਚੀ ਤੇ ਲੋਸੀ ਪਤਾ ਲੱਗਾ ਰਿਪੋਰਟ ਮਿਸ਼ਨ ਆਈ ਸੀ ਕਿ ਬਲੌਸੀ ਰਹਿ ਰਹੇ ਹਨ ਤਿੰਨ ਲੜਕੇ ਫਤ ਉਹਨਾਂ ਨੂੰ ਫਿਰ ਅਪਰ ਰਾਤੀ ਉਥੇ ਟੈਸਟ ਕੀਤਾ ਵਾ ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਬਾਈ ਨੇਮ ਚਾਰ ਲੜਕਿਆਂ ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ 모হিত ਵਿਵੇਕ ਅਤੇ ਸੰਗੂ ਹੈ ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਬਲੌਸੀ ਲੈ ਕੇ ਗਿਆ ਸੀ ਵਾ ਇਹਨਾਂ ਚ ਆਪਸ ਇਹਨਾਂ ਦਾ ਕਸੇ ਨਹੀਂ ਲੱਗਦਾ ਵਾ ਜੋ ਬਊ ਉਹਦਾ ਕਸਮ ਲੱਗਦਾ ਤੇ ਇੰਨੇ ਉਹਨਾਂ ਨੂੰ 50 ਦੀ ਢੱਲ ਹੌਸੀ ਲੈ ਕੇ ਜਾ ਕੇ ਇਹਨੂੰ ਬਣਾ ਦਿੱਤਾ ਆਪਾਂ ਇਹਨੂੰ ਵਿੱਚ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਅਦਾ ਕਰਤੀ ਜਾਂ ਪਨਾ ਦਿੱਤਾ ਉਹਨੂੰ ਵੀ ਨਾਲ ਅਰੈਸਟ ਕੀਤਾ ਤੇਰੇ ਜਿਸਨੂੰ ਕੁਝ ਸੰਕੇਤ ਬੇਗੁਰ ਸੀਸੀਟੀਵੀ ਸਾਹਮਣੇ ਆਈਗੀ ਤਾਂ ਪਤਾ ਲੱਗ ਕਹੜੇ ਲੱਸੀ ਤੇ ਕਿੰਨੇ ਦਿਨ ਤੋਂ ਆਪਕ ਬੱਡੇ ਰਹੇ ਐਰਾਊਂਡ ਅਦਾਪਾਣਾ ਦੇ ਟਰਨਾਂ ਦੇ ਅੰਦਰ ਜਿੰਨਾ ਮੈਂ ਆਪ ਉਸਦੇ ਬੈਸ ਫਾਟੀਂਦੀ ਜਿਹੜੀ ਜੋਗੀ ਬਾਹਰ ਆ ਗਈ ਨਾ ਇਹ ਉਹ ਵੀ ਇਹਦਾ ਬਦਲ ਐਸਸ ਕੋਈ ਸਾਹਮਣੇ ਨਹੀਂ ਹੋਈ ਕੋਈ ਕੱਲ ਨਹੀਂ ਜੇ ਆਪ ਸਕੂਲ ਪਹਿਲਾਂ ਕੋ ਰੰਜਿਸ਼ ਹੋਏ ਆ ਬਣਾਣਾ ਤੁਸੀਂ ਨਾਲ ਦੇਖਦੇ ਜੇ ਜਾਨ ਦੇ ਕੋਈ ਆਜਾ ਸੰਭਲ ਹੁਣਾਂ ਜੇ ਨਹੀਂ ਉਮਰ ਕਿੰਨੀ ਦੇ ਕਾਰੋਬਾਰ ਕੀ ਨਾ ਬਣ ਸਕੂਲਡੈਂਟ ਇਹ ਸਟੂਡੈਂਟ ਨੇ अराउंड 30 ਤੋਂ 40 45 ਸਾਲ ਦੇ ਵਿੱਚ ਇਨਾਂ ਦੇ ਜੜੇ ਹੈਗੇ ਆ ਇਸ ਤੇ ਆਪਣੇ ਇਨਾਂ ਤੋਂ ਇੱਕ ਕੰਮ ਹੈਗੇ ਨਹੀਂ ਕੋਈ ਆਪਣੀ ਸਟੱਡੀ ਨਹੀਂ ਕਰਦਾਂ ਬਸ ਸਾਰੇ ਆਪਣੇ ਕੰਮ ਕਰ ਬਿਜ਼ਨਸ ਕਰ ਉਹ ਪਹਿਲਾਂ ਵੀ ਬੱਚੇ ਪਰਜਾ ਕੋਈ ਨਹੀਂ ਤੰਗੇ ਪਰਿਵਾਰਾਂ ਦੇ ਬੱਚੇ ਨਹੀਂ ਕੋਈ ਐਸਾ ਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਪੋਰਟ ਕੋਈ ਕਰਾਣਾ ਨਹੀਂ ਮੈਂ ਸਿਰਫ ਮਤਲਬ ਸਿਰਫ ਇੱਕ ਦੂਜੇ ਨੂੰ ਦੇਖਿਆ ਇਹਨਾਂ ਨੇ ਕਿ ਉਹ ਮੈਨੂੰ ਇੱਕ ਅੱਧਾ ਤਰੀਕੇ ਨਾਲ ਦੇਖਿਆ ਇਹਨਾਂ ਨੇ ਮੈਂ ਕੋਈ ਪੂਰੀ ਵੱਟਦਾ ਇਸ ਕਰਕੇ ਇਹਨਾਂ ਦਾ ਬਸ ਚੱਲਦਾ ਇਸ ਸਭ ਤੋਂ ਪਹਿਲਾਂ ਤੇ ਇਹ ਚੀਜ਼ ਨਹੀਂ ਉਸ ਨੂੰ ਸੌਟ ਕਰਨਾ ਚਾਹੀਦਾ ਵਾ ਜਿਹੜਾ ਛੋਟੀ ਜੀ ਗੱਲ ਦੇਖੋ ਕਿ ਉਹਦਾ ਕੋਈ ਨਹੀਂ ਚੰਗੇ ਬਲੇ ਪਰਿਵਾਰ ਆ ਤੁਸੀਂ ਮਿਲੇ ਵੀ ਉਹਨੇ ਪਰਿਵਾਰਾਂ ਨੂੰ ਬਟ ਦੇਖੋ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਰਾਸ ਕੀਤੀ ਉਹ ਬਾਹਰ ਆ ਕੇ ਇਹਨਾਂ ਨੂੰ ਫੈਲ ਚੁੱਕਾ ਗਿਆ ਬਗਾ ਜੀ ਬਾਜੂ ਉਹ ਦੋ ਬੰਦੇ ਮੋਟਰ ਗੇਂਡ ਛੱਡ ਕੇ ਆਏ ਆ ਬਾਕੀ ਤਿੰਨਾਂ ਨੂੰ ਮਾਰ ਦਿੱਤਾ ਤਾਂ ਕਿ ਉਹ ਕੋਲ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਇਹ ਕਢੀ ਰਿਕਵਰ ਕਰਾਉਣੀ ਤੇ ਉਹ ਪਿਛੇ ਨਾਲ ਰਜਿਸਟਰ ਕੋਲ ਕਰਵਾਇਆ ਨਹੀਂ ਕੋਈ ਨਾ ਪਾਸਰ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾ ਨਹੀਂ